ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਆਪਾਂ ਤੜਕੇ ਸਾਜਰ ਸਾਜਰ ਕਰਕੇ ਇਸ਼ਨਾਨ ਪਾਣੀ ਰੈਡੀ ਆ, ਚੱਲਿਆ ਗੁਰੂ ਘਰ ਮੱਥਾ ਟੇਕਣ। ਅੱਜ ਮੋਟਰਾਂ ਚਲਾਉਣੀਆਂ ਨੇ, ਪਾਣੀ ਕਰੀਏ ਸ਼ੁਰੂ। ਅੱਜ ਇੱਕੀਵਾਂ ਦਿਨ ਹੋ ਗਿਆ ਕਣਕ ਬੀਜੀ ਨੂੰ। ਅੱਜ ਕੱਲ ਕਰਿਆ ਦਾ ਛੋੜਾ ਸ਼ੁਰੂ, ਪਰ ਕੱਲ ਗੱਲ ਜੀ ਨਹੀਂ ਬਣੀ, ਲਾਈਟ ਭੱਜ ਗਈ ਤੇ ਚਲੋ ਅੱਧਾ ਕੁ ਕਿਆਰਾ ਭਰਿਆ। ਬਾਕੀ ਅੱਜ ਆਪਾਂ ਪ੍ਰੋਪਰ ਦੋਨੇ ਚਲਾ ਦੇਣੇ ਨੇ। ਕੱਲ ਤਾਂ ਮੈਂ ਸ਼ਾਮ ਨੂੰ ਚਾਰ ਕੁ ਵਜੇ ਤੋਂ ਆ ਕੇ ਚਲਾਈ ਸੀ, ਮੈਨੂੰ ਅਸੀਂ ਭਰ ਜੂ ਕਿਆਰਾ, ਪਰ ਲਾਈਟ ਭੱਜ ਗਈ ਸਾਢੇ ਪੰਜ, ਅੱਧਾ ਘੰਟਾ ਆਂਦੀ ਫਿਰ ਭਰ ਵੀ ਜਾਣਾ ਸੀ। ਚਲੋ ਕੋਈ ਨਹੀਂ, ਅੱਜ ਤੋਂ ਕਰਦੇ ਹਾਂ ਸ਼ੁਰੂ, ਚਲਾਉਂਦੇ ਹਾਂ ਮੋਟਰਾਂ। ਤਾਂ ਅੱਜ ਟਾਈਮ ਨਾਲ ਮੈਂ ਕਿਹਾ ਰੈਡੀ ਹੋ, ਅੱਠ ਵਜੇ ਆਉਣੀ ਆ ਲਾਈਟ, ਚੱਲੀਏ ਬਾਹਰ ਨੂੰ, ਮੋਟਰਾਂ ਸਾਰੀਆਂ ਚਲਾਉਣੀਆਂ ਨੇ ਅੱਜ। ਮੈਂ ਤਿੰਨ ਚਾਰ ਕੁ ਦਿਨ ਬਾਬਾ ਰੱਖੇ ਸੁੱਖ, ਲਾਈਟ ਆਈ ਜਾਵੇ ਲਗਾਤਾਰ, ਦੋ ਤਿੰਨ ਕੁ ਦਿਨ ਦੇ ਵਿੱਚ ਵਿੱਚ ਸੇਂਜੀ ਨਿਬੜ ਜਾਣੀ ਆ ਆਪਣੀ। ਸੇਂਜੀ ਕਰਕੇ ਫਿਰ ਕੱਢ ਕੇ ਆਉਂਦੇ ਆ ਟੂਰ ਕਿਸੇ ਪਾਸੇ ਦਾ। ਲਓ ਜੀ, ਪਹੁੰਚ ਗਏ ਮੋਟਰ ਤੇ ਆਪਾਂ। ਆਉਣੇ ਵਾਲੀ ਆ ਲਾਈਟ ਅੱਧੇ ਘੰਟੇ ਤੱਕ। ਚਲਾ ਦਈਏ ਮੋਟਰ, ਇਹਨੂੰ ਕਰਕੇ ਸੈੱਟ, ਫਿਰ ਉੱਧਰ ਵਾਲੀ ਵੀ ਚਲਾ ਕੇ ਆਉਣਾ। ਲਓ ਵੀ ਮਿੱਤਰੋ, ਆਹ ਵੀ ਚਲਾ ਦੀ ਆਪਾਂ ਤੇ ਦੋ ਕਿੱਲਿਆਂ ਦੇ ਵਿੱਚ ਤਿੰਨ ਕਿਆਰੇ ਨੇ। ਦੇਖਦੇ ਹਾਂ ਕਿੰਨਾ ਟਾਈਮ ਲੈਂਦੀ ਆ। ਅੱਠ ਵਜੇ ਚਲਾਤੀ। ਖਾਲ ਤਾਂ ਠੀਕ ਹੈ ਜਾਂਦਾ, ਬਹੁਤਾ ਭਰਿਆ ਨਹੀਂ। ਕੱਲ ਸਮਾਰ ਗਿਆ ਸੀ ਮੈਂ ਤੇ ਵੀਰ ਆ ਕੇ ਖਾਲ। ਨਾ ਸਾਡੇ ਗੁਆਂਢੀ ਨੇ ਸਾਡੇ ਨਾਲ ਕਣਕ ਬੀਜੀ ਸੀ ਤੇ ਜੰਮੀ ਨਹੀਂ, ਇਹਨੇ ਪਾਣੀ ਲਾਇਆ। ਹੁਣ ਪਾਣੀ ਲਾਇਆ ਤਾਂ ਬਥੇਰੀ ਨਿਕਲ ਆਈ। ਲਓ ਵੀ ਇੱਧਰ ਵੀ ਅਜੇ ਇੱਕੇ ਚਲਾਈ ਆ। ਉਹ ਕਿਆਰਾ ਸਿਰੇ ਵਾਲਾ ਨਾ ਉੱਚਾ ਥੋੜਾ ਜਿਹਾ, ਫਿਰ ਦੋ ਦਾ ਪਾਣੀ ਜਾਂਦਾ ਨਹੀਂ। ਜੇ ਦੋ ਚਲਾਉਂਦੇ ਉਰਲਾ ਨੱਕਾ ਖੋਲਦੇ ਫਿਰ ਉਰਲੇ 'ਚ ਪਈ ਜਾਂਦਾ, ਗਾਹਾਂ ਨਹੀਂ ਜਾਂਦਾ। ਇਹ ਕਰਕੇ ਮੈਂ ਕਿਹਾ ਵੀ ਉਹ ਇਕੱਲਾ ਹੀ ਭਰ ਲੈਂਦੇ ਆ ਕਿਆਰਾ। ਅੱਧਾ ਕੁ ਗਿੱਲਾ ਹੋਇਆ ਹੋਇਆ, ਉਹਨੇ ਭਰ ਜਾਣਾ ਛੇਤੀ ਉਹ। ਫਿਰ ਇੱਧਰ ਲੰਬੇ ਨੂੰ ਛੱਡ ਲਾਂਗੇ, ਨਾਲ ਨਾਲ ਉਹਨੂੰ ਛੱਡ ਲਾਂਗੇ। ਆਹ ਦੇਖ ਲਓ, ਕੱਲ ਇਹ ਕਿਆਰਾ ਡੇਢ ਘੰਟੇ 'ਚ ਭਰਿਆ ਸੀ ਇੰਨਾ, ਜਿੰਨਾ ਅੱਜ ਇਹ ਅੱਧੇ ਘੰਟੇ 'ਚ ਭਰ ਗਿਆ। ਅੱਜ ਅੱਧੇ ਘੰਟੇ 'ਚ ਓਨਾ ਪਾਣੀ ਫਿਰ ਗਿਆ ਜਿਹੜਾ ਕੱਲ ਡੇਢ ਘੰਟੇ 'ਚ ਫਿਰਿਆ ਸੀ। ਲਓ ਜੀ, ਲਾਈਟ ਭੱਜ ਗਈ, ਪੂਰਾ ਪੂਰਾ ਹੀ ਭਰਿਆ ਆਪਣਾ ਐਨ। ਕਿੱਲੇ ਭਰ ਗਏ ਤਿੰਨ ਆਪਣੇ। ਇਹ ਥੋੜੇ ਲੰਬੇ ਸੀ ਖੇਤ, ਦੋ ਕਿੱਲੇ ਲੰਬਾ ਸੀ ਇਹ। ਕੱਲ ਨੂੰ ਵੱਧ ਭਰੂ, ਕੱਲ ਨੂੰ ਨੇੜੇ ਹੋਊ।
ਤਾਂ ਮੋਟਰਾਂ ਕਰ ਦੇਣੀਆਂ ਨੇ ਬੰਦ, ਰਾਤ ਨੂੰ ਕੋਈ ਵੱਧ ਘੱਟ ਆ ਜਾਂਦੇ ਕਈ ਵਾਰ, ਕੋਈ ਫਾਇਦਾ ਨਹੀਂ ਉਹਦਾ ਚਲਾਈ ਦਾ। ਸਵੇਰੇ ਅੱਠ ਵਜੇ ਆਊ ਫੇਰ ਫੇਰ ਚਲਾਵਾਂਗੇ। ਉਹ ਦੇਖੋ ਉੱਥੇ ਤੱਕ ਸੀ ਲੰਬੇ ਖੇਤ, ਦੋ ਘੇਰੇ ਉੱਧਰ ਭਰ ਗਏ। ਅੱਜ ਸਵੇਰੇ ਡੇਢ ਘੰਟਾ ਦਾ ਮੋਟਰ ਇੱਕ ਚਲਾਈ ਆ, ਉੱਧਰ ਉੱਚੇ ਕਰਕੇ ਇੱਕੇ ਜਾਣੀ ਸੀ ਉੱਧਰ ਨੂੰ। ਕੱਲ੍ਹ ਨੂੰ ਦੋਏ ਚਲਾ ਦੇਣੀਆਂ ਨੇ ਸਵੇਰ ਤੋਂ ਹੀ। ਉੱਧਰ ਵੀ ਮੇਰੇ ਹਿਸਾਬ ਨਾਲ ਕੀ ਲੱਗਦਾ ਉਹਨੇ ਵੀ ਭਰਤਾ ਹੋਊ, ਬਾਕੀ ਜਾ ਕੇ ਦੇਖਦਾ ਉੱਧਰ ਵਾਲੇ। ਸਵੇਰ ਨੂੰ ਖਾ ਜਾਣਾ ਪਾਣੀ ਇਹਨੇ ਸਾਰਾ ਹੀ, ਦੇਖ ਲਿਓ ਜਾਏ ਸਵੇਰੇ ਪਾਣੀ ਨਹੀਂ ਆਉਣਾ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ, ਹੁਣ ਚੱਲੀਏ ਘਰ ਨੂੰ। ਲਾਈਟ ਤਾਂ ਆਈ ਨਹੀਂ ਮੁੜ ਕੇ, ਹੁਣ ਸਵੇਰੇ ਆਊ ਅੱਠ ਵਜੇ। ਕੱਲ੍ਹ ਨੂੰ ਆਹ ਭਰ ਦਾਂਗੇ ਆਪਾਂ ਤਿੰਨ ਚਾਰ ਕਿਆਰੇ ਜਿਹੜੇ। ਠੀਕ ਆ ਜੀ, ਉਸ ਤੋਂ ਬਾਅਦ ਫਿਰ ਇੱਧਰ ਕਰ ਲਾਂਗੇ ਸ਼ੁਰੂ। ਸੂਰਜ ਛਿਪ ਗਿਆ, ਹੁਣ ਚੱਲੀਏ ਆਪਾਂ ਘਰ ਨੂੰ। ਅੱਜ ਦਾ ਬਲੌਗ ਇੱਥੇ ਤੱਕ ਸੀ। ਮੇਰਾ ਵੀਰ ਬਣ ਕੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਫੋਲੋ ਕਰ ਲਿਓ ਫੇਸਬੁੱਕ ਤੇ, YouTube ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮੇਰਾ ਵੀਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।